ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ ਸੁਖਬੀਰ ਬਾਦਲ ਦਾ ਵੀ ਸੀ। ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ? ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ, ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ, ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਇਸ ਕਰਕੇ ਉਹਦਾ ਮਗਰ ਨਾ ਲੱਗਿਓ, ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਜੇ ਤੁਹਾਨੂੰ ਲੱਗਦਾ, ਤੁਹਾਨੂੰ ਲੱਗਦਾ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਹੈ, ਤੇ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਆਵਾਜ਼ਾਰ ਨਹੀਂ ਬਈ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਕੋਈ ਸਵਾ ਦੋ ਸਾਲ 'ਚ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ, ਹਰ ਦਿਲ ਦੀ ਧੜਕਣ, ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ। ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ ਸੁਖਬੀਰ ਬਾਦਲ ਦਾ ਵੀ ਸੀ। ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ? ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ, ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ, ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਇਸ ਕਰਕੇ ਉਹਦਾ ਮਗਰ ਨਾ ਲੱਗਿਓ, ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਜੇ ਤੁਹਾਨੂੰ ਲੱਗਦਾ, ਤੁਹਾਨੂੰ ਲੱਗਦਾ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਹੈ, ਤੇ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਆਵਾਜ਼ਾਰ ਨਹੀਂ ਬਈ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਕੋਈ ਸਵਾ ਦੋ ਸਾਲ 'ਚ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ, ਹਰ ਦਿਲ ਦੀ ਧੜਕਣ, ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ। ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ ਸੁਖਬੀਰ ਬਾਦਲ ਦਾ ਵੀ ਸੀ। ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ? ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ, ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ, ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਇਸ ਕਰਕੇ ਉਹਦਾ ਮਗਰ ਨਾ ਲੱਗਿਓ, ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਜੇ ਤੁਹਾਨੂੰ ਲੱਗਦਾ, ਤੁਹਾਨੂੰ ਲੱਗਦਾ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਹੈ, ਤੇ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਆਵਾਜ਼ਾਰ ਨਹੀਂ ਬਈ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਕੋਈ ਸਵਾ ਦੋ ਸਾਲ ਚ ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ, ਹਰ ਦਿਲ ਦੀ ਧੜਕਣ, ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ।